Punjab Vidhan Sabha ਦਾ ਬਜਟ ਇਜਲਾਸ ਦੀ ਕਾਰਵਾਈ ਸ਼ੁਰੂ ਹੋ ਗਈ ਹੈ।
My government successfully launched the last mile delivery ration to every household in Punjab under the scheme Ghar Ghar Muft Ration.
ਇਹ ਇਜਲਾਸ ਪੰਦਰਾਂ ਮਾਰਚ ਤੱਕ ਚੱਲੇਗਾ। ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੁੰਦਿਆਂ ਜਿਵੇਂ ਹੀ ਰਾਜਪਾਲ ਨੇ ਆਪਣਾ ਭਾਸ਼ਣ ਪੜ੍ਹਨਾ ਸ਼ੁਰੂ ਕੀਤਾ ਤਾਂ ਕਾਂਗਰਸੀ ਵਿਧਾਇਕਾਂ ਨੇ ਇਸ ਦਾ ਜ਼ੋਰਦਾਰ ਵਿਰੋਧ ਕਰਦਿਆਂ ਹੋਇਆਂ ਤਿੱਖੀ ਨਾਅਰੇਬਾਜ਼ੀ ਕੀਤੀ।
My government reaffirms
ਕਾਂਗਰਸੀ ਵਿਧਾਇਕਾਂ ਨੇ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ।
to the ideals of democracy, justice and fraternity.
ਇਸ ਤੇ Governor ਨੇ ਭਾਸ਼ਣ ਪੂਰਾ ਨਾ ਪੜ੍ਹਦਿਆਂ ਹੋਇਆਂ ਵਿਚਾਲੇ ਹੀ ਛੱਡ ਦਿੱਤਾ।
Let us rededicate ourselves to service of the people of Punjab, mindful of the trust and faith they have reposed to us.
ਹਾਲਾਂਕਿ ਰਾਜਪਾਲ ਨੇ ਕਿਹਾ ਕਿ ਸਾਰਿਆਂ ਨੂੰ ਗੱਲ ਰੱਖਣ ਦਾ ਮੌਕਾ ਮਿਲੇਗਾ। ਭਾਸ਼ਣ ਦੀ ਕਾਰਵਾਈ ਵਿਚਾਲੇ ਛੱਡਦਿਆਂ ਰਾਜਪਾਲ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਭਾਸ਼ਣ ਨੂੰ ਮੁਕੰਮਲ ਹੀ ਸਮਝਿਆ ਜਾਵੇ।
Together, let us embark on this
ਇਸ ਤੋਂ ਬਾਅਦ ਵਿਧਾਨ ਸਭਾ ਦੀ ਕਾਰਵਾਈ ਦੋ ਵਜੇ ਤੱਕ ਲਈ ਮੁਲਤਵੀ ਕਰ ਦਿੱਤੀ ਗਈ ਹੈ।
journey with courage and conviction, knowing that the future of Punjab lies in our hands.
ਜੀ ਹਾਂ, ਦੱਸ ਦਈਏ Punjab Vidhan Sabha the budget ਇਜਲਾਸ ਦੀ ਜੋ ਕਾਰਵਾਈ ਹੈ ਉਹ ਅੱਜ ਇੱਕ ਮਾਰਚ ਤੋਂ ਸ਼ੁਰੂ ਹੋ ਗਈ ਹੈ ਤੇ ਇਹ ਇਜਲਾਸ ਪੰਦਰਾਂ ਮਾਰਚ ਤੱਕ ਚੱਲੇਗਾ।
My government has launched
ਪਰ ਜਿਵੇਂ ਹੀ ਪੰਜਾਬ ਦੇ ਜੋ ਰਾਜਪਾਲ ਨੇ ਬਨਵਾਰੀ ਲਾਲ ਪੁਰੋਹਿਤ, ਉਹ ਇਸ ਇਜਲਾਸ ਦੀ ਕਾਰਵਾਈ ਦੀ ਜੋ ਸ਼ੁਰੂਆਤ ਕਰਦੇ ਨੇ, ਭਾਸ਼ਣ ਪੜ੍ਹਦੇ ਨੇ, ਤਾਂ ਉਹ ਉਸ ਵੇਲੇ ਹੀ ਵਿਰੋਧੀਆਂ ਦੇ ਵੱਲੋਂ ਜ਼ੋਰਦਾਰ ਹੰਗਾਮਾ ਕੀਤਾ ਜਾਂਦਾ ਹੈ।
under this situation, honorable member, it is difficult for me to deliver the speech.
ਤਾਂ ਆਪਣਾ ਜੋ ਭਾਸ਼ਣ ਹੈ ਉਹ ਰਾਜਪਾਲ ਪੂਰਾ ਨਹੀਂ ਪੜ੍ਹਦੇ, ਅੱਧ ਵਿਚਾਲੇ ਹੀ ਭਾਸ਼ਣ ਛੱਡ ਦਿੱਤਾ ਜਾਂਦਾ ਹੈ।
So, as per the norm, as per the rules, I am reading for you the first line.
ਤਾਂ ਵਿਧਾਨ ਸਭਾ ਦੀ ਜੋ ਕਾਰਵਾਈ ਹੈ ਉਹ ਦੋ ਵਜੇ ਤੱਕ ਲਈ ਮੁਲਤਵੀ ਕਰ ਦਿੱਤੀ ਗਈ ਹੈ।